ਜੀ ਸਰ, ਕੀ ਨਾਮ ਜੀ ਆਪਣਾ ਤੇ ਕਿਹੜਾ ਮੁਹੱਲਾ ਜੇ ਤੇ ਕਿਹੜੇ ਗਲੀ ਦੇ ਇਲਜ਼ਾਮ ਲੱਗ ਰਹੇ, ਕੀ ਕਹਿਣਾ?
ਸਰ, ਮੈਂ ਵਾਰਡ ਨੰਬਰ ਚੌਂਤੀ ਦਾ ਇੰਚਾਰਜ ਹਾਂ, ਠੀਕ ਹੈ ਜੀ। ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜੀ ਹੈ। ਨਾਮ ਮੇਰਾ ਮਨਮੋਹਨ ਸਿੰਘ ਹੈ ਜੀ। ਤੇ ਜਿਹੜੇ ਮੇਰੇ ਤੇ ਇਲਜ਼ਾਮ ਲੱਗ ਰਹੇ ਨੇ ਕਿ ਬਈ ਇਹ ਗਲੀਆਂ ਨਹੀਂ ਬਣਾਈਆਂ ਜਾ ਰਹੀਆਂ, ਗਲੀਆਂ ਤੁਸੀਂ ਆਲਰੇਡੀ ਦੇਖ ਚੁੱਕੇ ਜੇ ਕਿ ਜਿਹੜੇ ਬਾਜ਼ਾਰ ਪੱਚੀ ਪੱਚੀ ਸਾਲ ਤੋਂ ਨਹੀਂ ਸੀ ਬਣੇ, ਉਹ ਹੁਣ ਬਣ ਰਹੇ ਨੇ। ਤੇ ਜਿਹੜੇ ਇਲਜ਼ਾਮ ਲੱਗ ਰਹੇ, ਉਹ ਗਲੀ ਨੰਬਰ ਦੋ ਦੇ ਲੱਗ ਰਹੇ ਨੇ ਕਿ ਅੱਗੇ ਪੁਆਇੰਟ ਨਹੀਂ ਬਣਾਇਆ ਜਾ ਰਿਹਾ, ਜਦਕਿ ਉਹ ਪੁਆਇੰਟ ਜਿਹੜਾ ਹੈਗਾ ਰਾਣਾ ਗਾਰਡਨ ਦੇ ਨਾਲ ਜੁਆਇੰਟ ਹੁੰਦਾ ਵਾ। ਤੇ ਜੇ ਮੈਂ ਇੰਨਾ ਕੰਮ ਕਰਾ ਸਕਦਾ ਵਾਂ, ਜਿਹੜੇ ਕੰਮ ਪਾਸ ਹੋਏ ਨੇ ਉਹ ਕੰਮ ਹੋ ਰਹੇ ਨੇ, ਤੇ ਜਿਹੜਾ ਕੰਮ ਨਹੀਂ ਪਾਸ ਹੈਗਾ ਤੇ ਉਹਨੂੰ ਭਾਜੀ ਟਾਈਮ ਤੇ ਥੋੜਾ ਜਿਹਾ ਲੱਗਦਾ ਹੀ ਆ ਪਾਸ ਹੋਣ ਤੇ। ਤੇ ਜਦੋਂ ਪਾਸ ਹੋ ਜਾਊਗਾ, ਪਹਿਲ ਦੇ ਆਧਾਰ ਤੇ ਬਣਾਇਆ ਜਾਵੇਗਾ।
ਤੁਹਾਡੇ ਹਿਸਾਬ ਨਾਲ ਉਹ ਪਾਸ ਹੀ ਨਹੀਂ ਹੋਇਆ ਮਹੱਲਾ?
ਭਾਜੀ ਉਹ
ਕਿਉਂਕਿ ਇੱਕੋ ਲਾਈਨ 'ਚ ਉਹ ਕਹਿ ਰਹੇ ਵੀ ਕਿ, ਇਹ ਕਿੰਨੇ ਛੋਟੀ ਜੀ ਗਲੀ ਹੈ ਤੇ ਉਹ ਪਾਸ ਉਹ ਦੂਸਰੇ ਮੁਹੱਲੇ ਹੀ ਹੈ ਕਿਤੇ।
ਭਾਜੀ, ਜਿਨ੍ਹਾਂ ਨੇ ਕੱਲ ਬਾਈਟ ਕੀਤੀ ਆ, ਠੀਕ ਆ ਜੀ, ਉਹਨਾਂ ਦੇ ਘਰ ਤੱਕ ਉਹ ਬਾਜ਼ਾਰ ਪਾਸ ਸੀ, ਉਹਨਾਂ ਦੇ ਘਰ ਤੱਕ ਉਹ ਬਾਜ਼ਾਰ, ਉਹਨਾਂ ਦੇ ਬੂਹੇ ਤੱਕ ਉਹ ਬਾਜ਼ਾਰ ਬਣਿਆ ਵਾ, ਠੀਕ ਆ ਜੀ। ਔਰ ਤੋਂ ਜਿਹੜੀ ਰਾਈਟ ਸਾਈਡ ਨੂੰ ਗਲੀ ਘੁੰਮਦੀ ਆ, ਠੀਕ ਆ ਜੀ, ਉਹ ਹੱਲੇ ਪਾਸ ਨਹੀਂ ਹੈਗਾ, ਠੀਕ ਆ ਜੀ। ਉਹ ਵੀ ਟੈਂਡਰਾਂ ਦੇ ਵਿੱਚ ਲੱਗਾ ਹੋਇਆ ਵਾ, ਜਿਹੜੇ ਨੈਕਸਟ ਟੈਂਡਰ ਹੈਗੇ ਉਹਨਾਂ ਦੇ ਵਿੱਚ ਲੱਗਾ ਹੋਇਆ ਵਾ। ਜਦੋਂ ਵੀ ਉਹ ਪਾਸ ਹੋ ਗਿਆ, ਅਸੀਂ ਉਸ ਪਹਿਲ ਦੇ ਆਧਾਰ ਤੇ ਤਿਆਰ ਕਰਾ ਦੇਣਾ।
ਸਰ, ਬਟ ਕਾਰਨ ਕੀ? ਕਿਉਂਕਿ ਉਹਨਾਂ ਵੱਲੋਂ ਲਗਾਤਾਰ ਇਲਜ਼ਾਮ ਲਾਇਆ ਜਾ ਰਹੇ ਵੀ ਤੁਹਾਡੀ ਪਾਰਟੀ ਦੇ ਅਹ, ਤੁਹਾਡੇ ਵੱਲੋਂ ਹੀ ਕਹਿਣ ਤੇ ਕੀ ਉਹ ਕਿਸੇ ਨੂੰ ਕਹਿ ਕੇ ਤੇ ਗਲੀ ਨਹੀਂ ਬਣਾਈ ਜਾ ਰਹੀ।
ਭਾਜੀ, ਮੈਂ ਤੇ ਸਿਰਫ ਇੰਨਾ ਕਹਿਣਾ ਚਾਹਾਂਗਾ ਕਿ ਇਹ ਉਹਨਾਂ ਦੀ ਕੀ ਮਨਸ਼ਾ ਵਾ ਜਾਂ ਇਹਦੇ ਵਿੱਚ ਕੀ ਉਹਨਾਂ ਤੇ ਦਬਾਅ ਆ ਰਾਜਨੀਤਿਕ, ਠੀਕ ਆ ਜੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਆਲਰੇਡੀ ਦੱਸ ਵੀ ਚੁੱਕਾ ਵਾਂ, ਮੈਂ ਕੁਝ ਹੋਰ ਦੱਸਣਾ ਚਾਹਾਂਗਾ ਕਿ ਸਾਡੇ ਫੋਕਲ ਪੁਆਇੰਟ ਦੇ ਵਿੱਚ ਮੇਰੇ ਤਿੰਨ ਸਾਲ ਦੀ ਹੋਂਦ ਦੇ ਵਿੱਚ, ਠੀਕ ਆ ਜੀ, ਸੈਂਤੀ ਤੋਂ ਅਠੱਤੀ ਕਰੋੜ ਦੇ ਰੁਪਏ ਦੇ ਕੰਮ ਚੱਲਦੇ ਪਏ ਨੇ, ਠੀਕ ਆ ਜੀ। ਦਸ਼ਮੇਸ਼ ਐਵਨਿਊ ਦੇ ਅਸੀਂ ਸੱਤ ਬਾਜ਼ਾਰ ਬਣਾਏ ਆ। ਰਾਣਾ ਗਾਰਡਨ ਦੇ ਵਿੱਚ ਜਿਹੜੇ ਨ ਬਾਜ਼ਾਰ ਪਾਸ ਹੋਏ ਨੇ, ਗੁਰਦੁਆਰੇ ਵਾਲੀ ਗਲੀ ਵਾਲਾ ਪਾਸ ਹੋਇਆ, ਬਾਗਾਂ ਤੱਕ ਪਾਸ ਹੋਇਆ, ਉਹ ਕੁਝ ਦੋ ਚਾਰ ਦਿਨਾਂ ਦੇ ਵਿੱਚ ਵਿੱਚ ਉਹ ਚਾਲੂ ਹੋ ਜਾਣਾ, ਠੀਕ ਹੈ ਜੀ।
ਕੀ ਸਮੇਂ ਤੁਹਾਨੂੰ ਲੱਗਦਾ ਨਹੀਂ ਪਾਰਟੀ ਨੂੰ ਜਾਣਬੁੱਝ ਕੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ?
ਦੇਖੋ ਜੀ, ਜਦੋਂ ਆਪਣੇ ਕੋਲ ਕੋਈ ਮੁੱਦਾ ਨਹੀਂ ਲੱਭਦਾ, ਠੀਕ ਹੈ ਜੀ, ਕੋਈ ਮੁੱਦਾ ਨਹੀਂ ਲੱਭੂਗਾ ਤੇ ਉਹ ਆਪਾਂ ਪਾਰਟੀ ਨੂੰ ਬਦਨਾਮ ਕਰਨਾ, ਐਮਐਲਏ ਨੂੰ ਬਦਨਾਮ ਕਰਨਾ, ਤੇ ਜਿਹੜਾ ਬੰਦਾ ਕੰਮ ਕਰਾ ਰਿਹਾ ਉਹਨੂੰ ਬਦਨਾਮ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਕਰਨਾ ਹੀ ਹੈ। ਭਾਜੀ, ਇਹ ਤੇ ਉਹਨਾਂ ਦੀ ਸੋਚ ਆ, ਇਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ। ਧਰਨਾ ਲਾਉਣਗੇ ਤੇ ਉਹ ਉਹਨਾਂ ਦੀ ਆਪਣੀ ਇੱਛਾ ਵਾ। ਜੇ ਅਸੀਂ ਗਲਤ ਹੋਈਏ, ਅਸੀਂ ਤੇ ਕੈਮਰੇ ਦੇ ਸਾਹਮਣੇ ਕਹਿ ਰਹੇ ਹਾਂ ਕਿ ਜਿਹੜਾ ਜਿੱਥੋਂ ਤੱਕ ਬਾਜ਼ਾਰ ਪਾਸ ਸੀ ਉਹ ਅਸੀਂ ਬਣਾ ਦਿੱਤਾ ਵਾ, ਜਿਹੜਾ ਅਗਲੇ ਬਾਜ਼ਾਰ ਆ ਉਹ ਜਲਦ ਤੋਂ ਜਲਦ ਅਸੀਂ ਬਣਾ ਦੇਣੇ ਆ।
ਉਹ ਸਰ ਪਾਸ ਨਹੀਂ ਹੈਗਾ ਜਿਹੜਾ ਤੁਸੀਂ ਕਹਿੰਦੇ ਹੋ?
ਨਹੀਂ ਭਾਜੀ, ਉਹ ਕਿਸੇ ਵੀ ਕਾਗਜ਼ ਦੇ ਵਿੱਚ ਪਾਸ ਨਹੀਂ ਹੈਗਾ।
ਇਹਨਾਂ ਵੱਲੋਂ ਕਿਹਾ ਗਿਆ ਪਾਸ ਹੈਗਾ, ਜਾਣ ਕੇ ਨਹੀਂ ਬਣਾਇਆ।
ਭਾਜੀ, ਮੈਨੂੰ ਰਿਟਨ ਦੇ ਵਿੱਚ ਦੇ ਦੇਣ। ਜੇ ਉਹ ਰਿਟਨ ਦੇ ਵਿੱਚ ਦੇ ਦੇਣਗੇ ਕਿ ਇਹ ਬਾਜ਼ਾਰ ਪਾਸ ਆ, ਤੇ ਮੈਂ ਕੱਲ ਹੀ ਚਾਲੂ ਕਰਵਾ ਦਾਂਗਾ।
ਸਰ, ਉਹਨਾਂ ਵੱਲੋਂ ਇੱਕ ਫੋਨ ਰਿਕਾਰਡਿੰਗ ਦੀ ਗੱਲ ਕੀਤੀ ਜਾ ਰਹੀ, ਕਹਿੰਦੇ ਫੋਨ ਰਿਕਾਰਡ ਕੀਤਾ ਵਾ, ਉਹਦੇ ਵਿੱਚ ਲਗਾਤਾਰ ਤੁਹਾਡਾ ਨਾਮ ਲਿੱਤਾ ਗਿਆ ਵੀ ਤੁਹਾਡੇ ਵੱਲੋਂ ਮਨਾ ਕੀਤਾ।
ਭਾਜੀ, ਮੇਰੇ ਵੱਲੋਂ ਕੋਈ ਮਨਾ ਨਹੀਂ ਕੀਤਾ ਗਿਆ। ਮੈਂ ਉਹਨਾਂ ਨੂੰ ਇਹੋ ਗੱਲ ਕਹੀ ਐ ਐਸਡੀਓ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ, ਕਿ ਜੇ ਬਾਜ਼ਾਰ ਤੁਸੀਂ ਇੰਨਾ ਪੁੱਟਣਾ ਵਾ, ਠੀਕ ਹੈ ਜੀ, ਉਹਦੇ ਨਾਲ ਚਾਰ ਸੌ ਗ- ਮੀਟਰ ਦਾ ਕੀ ਕਹਿੰਦੇ ਟੋਟਾ ਵਾ, ਚਾਰ ਸੌ ਫੁੱਟ ਦਾ, ਸੌਰੀ ਮੈਂ ਮੀਟਰ ਕਿਹਾ ਗਿਆ, ਚਾਰ ਸੌ ਫੁੱਟ ਦਾ ਟੋਟਾ ਵਾ ਤੇ ਉਹ ਵੀ ਬਣਾਇਆ ਜਾਵੇ। ਪਰ ਉਹ ਉਹਨਾਂ ਦਾ ਕਹਿਣ ਤੋਂ ਭਾਵ ਇਹ ਆ ਕਿ ਜਦੋਂ ਬਾਜ਼ਾਰ ਪਾਸ ਨਹੀਂ ਹੈਗਾ ਤੇ ਅਸੀਂ ਕਿੱਦਾਂ ਪੁੱਟ ਦਈਏ।
ਅੱਛਾ, ਤੁਹਾਡੇ ਕਹਿਣ ਦਾ ਭਾਵ ਵੀ ਜਦੋਂ ਪਾਸ ਹੋਏਗਾ ਉਹ ਬਣਾਇਆ ਜਾਏ।
ਪਹਿਲ ਦੇ ਆਧਾਰ ਤੇ ਬਣਾਇਆ ਗਿਆ ਜੀ।
ਠੀਕ ਹੈ।
ਵਿੱਚ ਐਡ ਕਰਨਾ ਚਾਹਾਂਗਾ, ਅ, ਮੈਂ ਕੋਈ ਬਾਹਰ ਦਾ ਬੰਦਾ ਨਹੀਂ ਇੱਥੇ ਬਿਠਾਇਆ। ਮੇਰੇ ਨਾਲ ਜਿਹੜੇ ਵੀ ਮੇਰੇ ਸੱਜਣ ਬੈਠੇ ਨੇ, ਮੇਰੇ ਕਮੇਟੀ ਮੈਂਬਰ ਹੀ ਨੇ, ਠੀਕ ਹੈ ਜੀ, ਤੇ ਇੱਥੇ ਦੇ ਹੀ ਵਸਨੀਕ ਨੇ, ਕੋਈ ਬਾਹਰ ਦਾ ਨਹੀਂ ਆ। ਤੇ ਮੈਂ ਦੱਸਣਾ ਚਾਹਾਂਗਾ ਕਿ ਤੁਸੀਂ ਮੇਰਾ ਬਕਾਇਦਾ ਪੂਰਾ ਫੋਨ ਚੈੱਕ ਕਰ ਸਕਦੇ, ਮੀਡੀਆ ਦੇ ਵਿੱਚ ਕਹਿ ਰਿਹਾ ਕਿ ਮੈਨੂੰ ਗੁਰਦਿਆਲ ਸਿੰਘ ਵੱਲੋਂ ਪਿਛਲੇ ਦੋ ਮਹੀਨੇ ਤੋਂ ਇੱਕ ਵੀ ਕਾਲ ਆਈ ਹੋਵੇ ਕਿ ਮਨਮੋਹਨ ਜੀ, ਜਾਂ ਸਾਡਾ ਆ ਬਾਜ਼ਾਰ ਬਣਾ ਦਿਓ, ਜਾਂ ਸਾਨੂੰ ਆਹ ਕੰਮ ਆ, ਸਾਡਾ ਆਹ ਕੰਮ ਕਰਾ ਦਿਓ, ਮੈਨੂੰ ਅੱਜ ਤੱਕ ਕੋਈ ਕਾਲ ਨਹੀਂ ਆਈ। ਜਾਂ ਇਹ ਦੱਸ ਦੇਣ ਕਿ ਐਮਐਲਏ ਸਾਹਿਬ ਨੂੰ ਕੋਈ ਲੈਟਰ ਅਸੀਂ ਦੇ ਕੇ ਆਏ ਆ ਕਿ ਐਮਐਲਏ ਸਾਹਿਬ ਜੀ, ਆਹ ਸਾਡਾ ਬਾਜ਼ਾਰ ਆ, ਇਹ ਸਾਡਾ ਬਣਾਇਆ ਜਾਵੇ। ਮੈਨੂੰ ਕੋਈ ਪ੍ਰੂਫ ਤੇ ਦੇਣ।
ਠੀਕ ਹੈ।
ਮੈਨੂੰ ਅੱਜ ਤੱਕ ਮੈਨੂੰ ਇਹਨਾਂ ਨੇ ਕਦੀ ਕਾਲ ਨਹੀਂ ਕੀਤੀ। ਸਿਰਫ ਇਸ ਤੋਂ ਸ਼- ਜ਼ਾਹਿਰ ਹੁੰਦਾ ਵਾ ਕਿ ਇੱਕ ਸਿਰਫ ਪਾਰਟੀਬਾਜੀ ਦਾ ਮੁੱਦਾ ਬਣਾਇਆ ਜਾ ਰਿਹਾ, ਹੋਰ ਇਹਦੇ ਵਿੱਚ ਕੁਝ ਨਹੀਂ ਹੈਗਾ। ਧੰਨਵਾਦ।
ਮੈਂ ਮਨਜਿੰਦਰਪਾਲ ਸਿੰਘ, ਰਾਣਾ ਗਾਰਡਨ ਤੋਂ। ਆ ਜਿਹੜੀ ਗਲੀ ਦਾ ਰੌਲਾ ਚੱਲ ਰਿਹਾ ਆ, ਉਸੇ ਗਲੀ ਦੇ ਨਾਲ ਹੀ ਅਗਲੇ ਬੰਨੇ ਘਰ ਆ ਸਰਦਾਰ ਅਜਮੇਰ ਸਿੰਘ ਜੀ ਦਾ ਆ, ਕਿਉਂਕਿ ਅਸੀਂ ਵੀ ਪਹਿਲਾਂ ਇਹਨਾਂ ਨੂੰ, ਭਾਜੀ ਉਹਨਾਂ ਨੂੰ ਕਿਹਾ ਸੀ ਬਣਾਉਣ ਲਈ, ਕਿ ਅਸੀਂ ਵੀ ਮਤਲਬ ਦੋ ਤਿੰਨ ਮਹੀਨੇ ਤੋਂ ਕਹਿ ਰਹੇ ਕਿ ਸਾਡਾ ਵੀ ਬਾਜ਼ਾਰ ਬਣਾਓ। ਇਹਨਾਂ ਨੇ ਸਾਨੂੰ ਕਿਹਾ ਕਿ ਅਗਲਾ ਜਿਹੜਾ ਪ੍ਰੋਜੈਕਟ ਹੋ ਰਿਹਾ, ਉਹਦੇ ਵਿੱਚ ਤੁਹਾਡਾ ਉਹ ਪਾਸ ਹੋ ਜਾਏਗਾ। ਆਲਰੇਡੀ ਆ ਜਿਹੜੀ ਗਲੀ ਦਾ ਰੌਲਾ, ਉਹ ਵੀ ਨਹੀਂ ਪਾਸ ਹੈਗਾ। ਆਂਦੇ ਉਹ ਇਕੱਠਾ ਹੀ ਬਾਜ਼ਾਰ ਬਣੇਗਾ ਨੈਕਸਟ ਟਾਈਮ ਦੇ ਵਿੱਚ। ਆ ਜਿਹੜਾ ਹੁਣ ਬਾਜ਼ਾਰ ਬਣ ਗਿਆ ਕਿ ਤਿੰਨ ਚਾਰ ਦਿਨਾਂ ਤੋਂ ਆਂਦੇ ਕਿ ਹੁਣ ਉਹ ਵੀ ਪੁੱਟਿਆ ਜਾਏਗਾ ਤੇ ਅਗਲੀ ਗ- ਅਗਲੇ ਪ੍ਰੋਜੈਕਟ ਵਿੱਚ ਉਹ ਵੀ ਬਾਜ਼ਾਰ ਤਿਆਰ ਹੋ ਰਿਹਾ।
ਕੱਲ ਜਦੋਂ ਉਹਨਾਂ ਨੇ ਇਕੱਠੇ ਹੋਏ ਸੀਗੇ ਗਲੀ ਮੁਹੱਲੇ ਵਾਲੇ ਵੀ, ਉਹ ਕਿਹੜੇ ਸੀ ਲੋਕ ਸੀ ਗਲੀ ਮੁਹੱਲੇ ਵਾਲੇ?
ਉਹ ਗਲੀ ਦੇ ਨਹੀਂ ਸੀ, ਉਹ ਜਿਹੜੇ ਬਾਈਟ ਦੇ ਰਹੇ ਸੀ, ਉਹ ਬਸ ਉਹਦੇ ਘਰ ਤੋਂ ਸਗੋਂ ਬਣਨਾ ਸ਼ੁਰੂ ਹੋਇਆ, ਉਹਦੇ ਘਰ ਦੇ ਬਕਾਇਦਾ ਘਰ ਤੋਂ ਪੂਰਾ ਪੈ ਕੇ। ਜਦੋਂ ਅੱਜ ਤੋਂ ਦੋ ਮਹੀਨੇ ਆ ਗਲੀ ਪੁੱਟੀ ਸੀ, ਜਾਂ ਕਿ ਉਰੋਂ ਮੁੱਦਾ ਕਰਦਾ ਕਿ ਉਰੋਂ ਹੀ ਸ- ਨਾ ਪਟਾਉਂਦੇ ਕਿ ਪਹਿਲਾਂ ਆ ਪਾਸ ਕਰਾ ਕੇ ਗਲੀ ਜਿਹੜੀ ਟੁੱਟੀ ਹੈ, ਜਿਹੜੀ ਦਾ ਰੌਲਾ ਆ, ਉਹ ਵੀ ਨਾਲ ਪਾਸ ਕਰਾ ਕੇ ਫਿਰ ਇੱਕ ਵਾਰ ਪੁੱਟਦੇ। ਆ ਇਹਨਾਂ ਨੇ ਐਂਡ ਤੇ ਆਣ ਕੇ ਰੌਲਾ ਪਾਇਆ ਕਿ ਜਿਹੜਾ ਕਿ ਪਾਉਣਾ ਨਹੀਂ ਸੀ ਬਣਦਾ ਆ, ਕਿ ਫੋਕੀ ਰਾਜਨੀਤੀ ਦਾ ਕਰਕੇ, ਮਤਲਬ ਕੋਈ ਮੁੱਦਾ ਹੈ ਨਹੀਂ, ਐਵੇਂ ਬਸ ਮੁੱਦੇ ਨੂੰ ਜਾਣ ਬੁੱਝ ਕੇ ਉਹ ਪਾਰਟੀ ਨੂੰ ਬਦਨਾਮ ਕਰਨਾ ਹੁੰਦਾ ਜਿਹੜਾ ਮੈਂ।
ਬਦਨਾਮ ਕਰਨ ਦੀ ਕੋਸ਼ਿਸ਼।
ਨਾਲੇ ਆ ਸਰ ਜਿਹੜੇ ਪ੍ਰੋਜੈਕਟ ਹੁੰਦੇ ਆ, ਆ ਕੇ ਇਕੱਲੇ ਸਰਦਾਰ ਮਨਮੋਹਨ ਸਿੰਘ ਨੇ ਕਿ ਬਣਾਣੀ ਆ, ਸਰਕਾਰ ਵੱਲੋਂ ਪਾਸ ਹੋਣਗੇ ਫੇਰ ਬਣਨੇ ਆ। ਉਹ ਠੀਕ ਹੈ, ਉਹ ਸਰਕਾਰ ਵੱਲੋਂ ਉਹਨਾਂ ਦੀ ਡਿਊਟੀ ਲਾਈ ਗਈ ਆ ਕਿ ਜਿਹੜੀ ਜਿਹੜੀ ਵਾਰਡ ਦੇ ਵਿੱਚ ਬਣਨ ਵਾਲੇ ਆ ਪ੍ਰੋਜੈਕਟ ਆ, ਜਿਹੜੇ ਤਿਆਰ ਹੋਣ ਵਾਲੇ, ਉਹਨਾਂ ਦੀ ਡਿਊਟੀ ਲਾਈ, ਤੁਸੀਂ ਉਹਨਾਂ ਨੂੰ ਦੱਸਣਾ, ਨਾ ਕਿ ਉਹਨਾਂ ਦੇ ਪ- ਸਰਕਾਰ ਨੇ ਉਹ ਪਾਸ ਕਰਨੇ, ਸਰਕਾਰ ਨੇ ਬਣਾਉਣੇ ਆ। ਆ ਮਨਮੋਹਨ ਸਿੰਘ ਨੂੰ ਐਵੇਂ ਬਦਨਾਮ ਕਰ ਰਿਹਾ, ਨਾਲ ਮੈਡਮ ਜੀਵਨ ਜੋਤ ਨੂੰ ਵੀ ਬਦਨਾਮ ਕਰ ਰਿਹਾ ਜੀ।
ਮੈਂ ਇੱਕ ਛੋਟੀ